Dera ਸਿਰਸਾ ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਨਾਲ ਜੁੜਿਆ ਮਾਮਲਾ, ਮੁੱਖ ਗਵਾਹ ਦੀ ਵੀਡੀਓ ਕਾਨਫਰੰਸ ਰਾਹੀਂ ਅਮਰੀਕਾ ਤੋਂ ਹੋਵੇਗੀ ਹੁਣ ਮਾਰਚ ਮਹੀਨੇ ਦੇ ਵਿੱਚ ਗਵਾਹੀ। ਕਿਹੜੇ ਮਾਮਲੇ ਤੇ ਇਹ ਗਵਾਹੀ ਹੋਣ ਜਾ ਰਹੀ ਹੈ ਜੋ ਡੇਰਾ ਮੁਖੀ ਨੂੰ ਵੱਡੀ ਰਾਹਤ ਮਿਲ ਸਕਦੀ ਹੈ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ, ਜਿਹੜੇ ਕਿ ਸੁਨਾਰੀਆ ਜੇਲ੍ਹ ਦੇ ਵਿੱਚ ਵੱਖ-ਵੱਖ ਕੇਸਾਂ ਦੇ ਜ਼ਰੀਏ ਸਜ਼ਾ ਭੁਗਤ ਰਹੇ ਨੇ, ਉਹਨਾਂ ਦੇ ਵੱਖ-ਵੱਖ ਕੇਸਾਂ ਦੇ ਉੱਪਰ ਜੋ ਕੋਰਟ ਦੇ ਵਿੱਚ ਗਵਾਹੀਆਂ ਹੋ ਰਹੀਆਂ ਨੇ, ਜਿਸ ਵਿੱਚ ਸਭ ਤੋਂ ਵੱਡੀ ਸਜ਼ਾ ਉਹਨਾਂ ਨੂੰ ਜੋ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਹੋਈ ਸੀ, ਜੋ ਉਹਨਾਂ ਦੇ ਉੱਪਰ ਇਹ ਕਾਰਵਾਈ ਹੋਈ ਤੇ ਉਹ ਲਗਾਤਾਰ ਇਹ ਸੁਨਾਰੀਆ ਜੇਲ੍ਹ ਵਿੱਚ ਤਿੰਨੋਂ ਕੇਸਾਂ ਦੀ ਸਜ਼ਾ ਉਹਨਾਂ ਦੇ ਵੱਲੋਂ ਭੁਗਤੀ ਜਾ ਰਹੀ ਹੈ, ਜੋ ਡੇਰਾ ਮੁਖੀ ਨੂੰ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਰਾਹਤ ਵੀ ਮਿਲ ਸਕਦੀ ਹੈ। ਸੋ ਇੱਕ ਪੜਾਅ ਦੇ ਵਿੱਚ ਜੋ ਹੁਣ ਸ਼ੁਰੂ ਹੋਣ ਜਾ ਰਿਹਾ ਹੈ, ਸੀਬੀਆਈ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਮੁੱਖ ਗਵਾਹ ਦੀ ਗਵਾਹੀ ਅਮਰੀਕਾ ਤੋਂ ਵੀਡੀਓ ਕਾਨਫਰੰਸ ਰਾਹੀਂ ਕਰਵਾਈ ਜਾਵੇਗੀ, ਜੋ ਸੀਬੀਆਈ ਨੇ ਇਹਨਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਸੀ। ਸੋ ਡੇਰਾ ਮੁਖੀ ਨੇ ਪਹਿਲਾਂ ਹੀ ਕਿਹਾ ਕਿ ਸੀਬੀਆਈ ਨੇ ਉਹਨਾਂ ਦੇ ਉੱਪਰ ਝੂਠਾ ਮਾਮਲਾ ਦਰਜ ਕੀਤਾ ਹੈ। ਜੋ ਡੇਰਾ ਮੁਖੀ ਦੇ ਵੱਲੋਂ ਆਪਣੀ ਅਪੀਲ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਜਿਸ ਦੇ ਬਾਰੇ ਜੋ ਹਾਈ ਕੋਰਟ ਵੱਲੋਂ ਅਗਲਾ ਫੈਸਲਾ ਕੀ ਸੁਣਾਇਆ ਜਾਵੇਗਾ। ਇਸ ਤੋਂ ਪਹਿਲਾਂ ਜਿਹੜੇ ਮੁੱਖ ਗਵਾਹ ਨੇ ਅਮਰੀਕਾ ਦੇ ਵਿੱਚ ਬੈਠਾ ਹੋਇਆ ਹੈ, ਉਹਦੇ ਰਾਹੀਂ 5, 6 ਤੇ 7 ਮਾਰਚ ਨੂੰ ਆਪਣੀ ਗਵਾਹੀ ਦਿੱਤੀ ਜਾਵੇਗੀ। ਸੋ ਇਹ ਗਵਾਹੀ ਹਰ ਰੋਜ਼ ਭਾਰਤੀ ਸਮੇਂ ਦੇ ਅਨੁਸਾਰ ਸ਼ਾਮ 4:30 ਮਿੰਟ ਤੋਂ ਰਾਤ 8:30 ਮਿੰਟ ਤੇ ਚੱਲੇਗੀ। ਇਸ ਨਾਲ ਲੰਬੇ ਸਮੇਂ ਤੋਂ ਲਟਕ ਰਹੇ ਇਸ ਕੇਸ ਵਿੱਚ ਬਹੁਤ ਜਲਦੀ ਫੈਸਲਾ ਹੋਣ ਦੀ ਉਮੀਦ ਹੈ। ਸੁਣਵਾਈ ਦੇ ਦੌਰਾਨ ਸੀਬੀਆਈ ਵੱਲੋਂ ਸੀਨੀਅਰ ਵਕੀਲ ਅਤੇ ਜਾਂਚ ਅਧਿਕਾਰੀ ਹਾਜ਼ਰ ਰਹਿਣਗੇ। ਜੋ ਮੁਲਜ਼ਮ ਨੰਬਰ 1 ਗੁਰਮੀਤ ਸਿੰਘ ਅਤੇ ਮੁਲਜ਼ਮ ਨੰਬਰ 3 ਡਾਕਟਰ ਐਮਪੀ ਸਿੰਘ ਜ਼ਮਾਨਤ ਤੇ ਹਨ, ਪਰ ਉਹ ਨਿੱਜੀ ਤੌਰ ਤੇ ਅਦਾਲਤ ਵਿੱਚ ਪੇਸ਼ ਨਹੀਂ ਹੋਏ। ਦੋਵਾਂ ਨੇ ਨਿੱਜੀ ਪੇਸ਼ੀ ਤੋਂ ਛੋਟ ਲਈ ਅਰਜ਼ੀ ਦਾਇਰ ਕੀਤੀ ਸੀ, ਜਿਸ ਨੂੰ ਅਦਾਲਤ ਨੇ ਸਵੀਕਾਰ ਕਰ ਲਿਆ ਹੈ। ਕੇਸ ਦੀ ਸੁਣਵਾਈ ਇਸ ਵਾਰ ਪ੍ਰੋਸੀਕਿਊਸ਼ਨਸ ਐਵੀਡੈਂਸ ਸਰਕਾਰੀ ਗਵਾਹੀਆਂ ਲਈ ਤੈਅ ਕੀਤੀ ਸੀ। ਇਸੇ ਦੌਰਾਨ ਇੱਕ ਰਸਮੀ ਗਵਾਹ ਦੀ ਗਵਾਹੀ ਵੀਡੀਓ ਮਾਧਿਅਮ ਰਾਹੀਂ ਦਰਜ ਕੀਤੀ ਗਈ। ਅਦਾਲਤ ਨੇ ਇਹ ਟਿੱਪਣੀ ਕੀਤੀ ਕਿ ਇਹ ਮਾਮਲਾ ਅਦਾਲਤ ਦੇ ਸਭ ਤੋਂ ਪੁਰਾਣੇ ਮਾਮਲਿਆਂ ਵਿੱਚੋਂ ਇੱਕ ਹੈ ਤੇ ਗਵਾਹਾਂ ਦੀ ਸਮੇਂ ਸਿਰ ਪੇਸ਼ੀ ਨਾ ਹੋਣ ਕਾਰਨ ਸੁਣਵਾਈ ਵਿੱਚ ਵਾਰ-ਵਾਰ ਰੁਕਾਵਟ ਆ ਰਹੀ ਹੈ। ਸੋ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਅਦਾਲਤ ਨੇ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਕਿ ਜੇਕਰ ਕਿਸੇ ਤਰੀਕ ਤੇ ਗਵਾਹ ਹਾਜ਼ਰ ਨਹੀਂ ਹੁੰਦਾ ਤਾਂ ਇਸ ਦੀ ਸੂਚਨਾ ਸਮੇਂ ਸਿਰ ਦਿੱਤੀ ਜਾਵੇ। ਤੇ ਅਦਾਲਤ ਨੇ ਇਹ ਵੀ ਹੁਕਮ ਦਿੱਤਾ ਕਿ ਅਮਰੀਕਾ ਦੇ ਵਿੱਚ ਬੈਠਾ ਹੋਇਆ ਮੁੱਖ ਗਵਾਹ ਦੀ ਗਵਾਹੀ ਭਾਰਤੀ ਦੂਤਾਵਾਸ ਰਾਹੀਂ ਸਾਰੀਆਂ ਲੋੜੀਂਦੀਆਂ ਰਸਮਾਂ ਪੂਰੀਆਂ ਕੀਤੀਆਂ ਜਾਣ। ਸੋ ਇਸੇ ਲਈ ਗਵਾਹ ਨੂੰ ਈਮੇਲ ਰਾਹੀਂ ਸੰਮਣ ਜਾਰੀ ਕੀਤੇ ਗਏ ਤੇ ਇਸ ਸੰਬੰਧਿਤ ਅਧਿਕਾਰੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਤਾਲਮੇਲ ਕਰਨ ਦੇ ਨਿਰਦੇਸ਼ ਦਿੱਤੇ ਗਏ। ਸੋ ਅਦਾਲਤ ਨੇ ਹੁਣ ਫਰਵਰੀ ਮਹੀਨੇ ਵਿੱਚ ਗਵਾਹੀਆਂ ਲਈ 7, 13 ਤੇ 21 ਫਰਵਰੀ ਦੀਆਂ ਤਰੀਕਾਂ ਵੀ ਨਿਰਧਾਰਤ ਕੀਤੀਆਂ ਹਨ, ਤਾਂ ਜੋ ਸੁਣਵਾਈ ਨੂੰ ਲਗਾਤਾਰ ਅੱਗੇ ਵਧਾਇਆ ਜਾ ਸਕੇ। ਜੋ 13 ਫਰਵਰੀ ਨੂੰ ਅੱਜ ਸੁਣਵਾਈ ਹੋਈ ਸੀ, ਇਸ ਤੋਂ ਬਾਅਦ ਹੁਣ 21 ਫਰਵਰੀ ਨੂੰ ਇਸ ਦੇ ਉੱਪਰ ਸੁਣਵਾਈ ਹੋਣੀ ਹੈ। ਸੋ 6 ਤੇ 7 ਮਾਰਚ ਨੂੰ ਜੋ ਅਮਰੀਕਾ ਵਿੱਚ ਬੈਠਾ ਹੋਇਆ ਗਵਾਹ ਆਪਣੀ ਗਵਾਹੀ ਦੇਵੇਗਾ। ਸੋ ਜੋ ਸੀਬੀਆਈ ਦੇ ਵੱਲੋਂ ਇਹ ਝੂਠਾ ਕੇਸ ਦਰਜ ਕੀਤਾ ਗਿਆ ਸੀ, ਜੋ ਨਪੁੰਸਕ ਬਣਾਉਣ ਦਾ ਇਹ ਕੇਸ ਹੈ, ਜਿਸ ਵਿੱਚ ਡੇਰਾ ਮੁਖੀ ਸਜ਼ਾ ਭੁਗਤ ਰਹੇ ਨੇ। ਸੋ ਡੇਰਾ ਮੁਖੀ ਦੇ ਵੱਲੋਂ ਇਹ ਦੋਸ਼ ਲਾਏ ਗਏ ਨੇ ਕਿ ਸੀਬੀਆਈ ਨੇ ਉਹਨਾਂ ਨੂੰ ਫਸਾਉਣ ਦੀ ਖਾਤਰ ਜਦੋਂ ਇੱਕ ਰਾਜਨੀਤੀ ਜਿਹੜਾ ਇਹਦੇ ਵਿੱਚ ਬਹੁਤ ਵੱਡਾ ਸਟੰਟ ਸੀਗਾ, ਜੋ ਡੇਰਾ ਮੁਖੀ ਨੂੰ ਇਹ ਫਸਾਇਆ ਗਿਆ, ਜਿਹੜਾ ਕਿ ਇਸ ਤੋਂ ਪਹਿਲਾਂ ਉਹਨਾਂ ਦੇ ਉੱਪਰ ਇੱਕ ਕਤਲ ਮਾਮਲਾ ਦਰਜ ਕੀਤਾ ਗਿਆ ਸੀ, ਜੋ ਇੱਕ ਉਸ ਕਤਲ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਅਦਾਲਤ ਦੇ ਵੱਲੋਂ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਕਿ ਜਿਹੜੀ ਉਹ ਕਤਲ ਹੋਇਆ ਸੀ, ਉਸ ਵਿੱਚ ਜਿਹੜੀ ਗੋਲੀ ਲੱਗੀ ਸੀ, ਉਹ ਗੋਲੀ ਉਹ ਮੈਚ ਨਹੀਂ ਕਰਦੀ, ਉਹ ਗੋਲੀ ਜਿਹੜੀ ਡੇਰਾ ਮੁਖੀ ਦੇ ਵੱਲੋਂ ਨਹੀਂ ਚਲਵਾਈ ਗਈ। ਸੋ ਇਹ ਕਿਤੇ ਨਾ ਕਿਤੇ ਇੱਕ ਰਾਜਨੀਤੀ ਤੌਰ ਤੇ ਡੇਰਾ ਮੁਖੀ ਦੇ ਉੱਪਰ ਇਹ ਵੱਡੇ ਇਲਜ਼ਾਮ ਲਾ ਕੇ ਉਹਨਾਂ ਨੂੰ ਫਸਾਇਆ ਹੋਇਆ। ਸੋ ਹੁਣ ਡੇਰਾ ਮੁਖੀ ਦੇ ਉੱਪਰ ਜੋ ਇਹ ਲੱਗੇ ਇਲਜ਼ਾਮ ਨੇ, ਇਹਨਾਂ ਦੇ ਉੱਪਰ ਜੋ ਹੁਣ ਸੁਣਵਾਈਆਂ ਹੋ ਰਹੀਆਂ ਨੇ, ਬਹੁਤ ਵੱਡੇ ਖੁਲਾਸੇ ਹੋ ਰਹੇ ਨੇ। ਸੱਚ ਸਾਹਮਣੇ ਆ ਰਿਹਾ ਹੈ ਕਿ ਅਸਲ ਇਸ ਦੇ ਪਿੱਛੇ ਕੀ ਕਹਾਣੀ ਸੀ, ਇਹ ਕਿਉਂ ਕੀਤਾ ਗਿਆ ਅਜਿਹਾ। ਜਦੋਂ 2014 ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਇਹ ਕਾਰਵਾਈ ਕੀਤੀ ਗਈ ਡੇਰਾ ਮੁਖੀ ਦੇ ਉੱਪਰ। ਹੁਣ ਬੀਜੇਪੀ ਦੇ ਵੱਲੋਂ ਉਹਨਾਂ ਨੂੰ ਭਾਵੇਂ ਉਹਨਾਂ ਦੇ ਉੱਪਰ ਰਹਿਮ ਕੀਤੀ ਜਾ ਰਹੀ ਹੈ, ਬੀਜੇਪੀ ਉਹਨਾਂ ਨੂੰ ਵਾਰ-ਵਾਰ ਪੈਰੋਲ ਦੇ ਰਹੀ ਨੇ ਕਿ ਬੀਜੇਪੀ ਉਹ ਵੋਟ ਬੈਂਕ ਲੈਣਾ ਚਾਹੁੰਦੇ ਨੇ ਡੇਰਾ ਮੁਖੀ ਦੇ ਨਾਲ ਜੋ ਜੁੜੀਆਂ ਹੋਈਆਂ ਸੰਗਤਾਂ ਨੇ, ਜੋ ਸ਼ਰਧਾਲੂ ਨੇ, ਉਹਨਾਂ ਨੂੰ ਆਪਣੇ ਵਾਲੇ ਪਾਸੇ ਕਰਨਾ ਚਾਹੁੰਦੇ ਨੇ। ਸੋ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਵੋਟ ਬੈਂਕ ਵੀ ਕੰਮ ਕਰ ਰਿਹਾ ਤੇ ਡੇਰਾ ਮੁਖੀ ਜਿਹੜੇ ਉਹਨਾਂ ਨੂੰ 40-40 ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ ਔਰ ਬਹੁਤ ਸਾਰੇ ਸ਼ਰਧਾਲੂ ਜਿਹੜੇ ਡੇਰਾ ਮੁਖੀ ਦੇ ਨਾਲ ਖੜ੍ਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਜੋ ਸੁਣਵਾਈਆਂ ਹੋਣੀਆਂ ਨੇ, ਡੇਰਾ ਮੁਖੀ ਨੂੰ ਕਿੰਨੀ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਤਾਂ ਹੁਣ ਸਮਾਂ ਦੱਸੇਗਾ। ਜੋ ਮੁੱਖ ਗਵਾਹੀ ਦੀ ਗਵਾਹੀਆਂ ਹੋਣੀਆਂ ਨੇ, ਉਹਨਾਂ ਗਵਾਹੀਆਂ ਨੂੰ ਲੈ ਕੇ ਲਗਾਤਾਰ ਜੋ ਅਦਾਲਤਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।